ਮੇਰੀ ਬੇਟੀ ਜਿਹਦੀ ਕਿ ਸੋਲਾਂ ਅਪ੍ਰੈਲ ਨੂੰ ਡੈਥ ਹੋ ਗਈ, ਛੋਟੀ ਜਿਹੀ ਬੱਚੀ ਉਹਦੀ ਜੋ ਕਿ ਅੱਠਵੀਂ ਕਲਾਸ ਦੇ ਵਿੱਚ ਵਿੱਚ ਪੜ੍ਹਦੀ ਹੈ, ਉਹਦੀ ਫੀਸ ਦੀ ਅਸੀਂ ਬੇਨਤੀ ਕੀਤੀ khalsa Aid ਵਾਲਿਆਂ ਨੂੰ, ਜੋ ਕਿ ਸਾਨੂੰ ਹੈਲਪ ਕਰ ਰਹੇ ਹੈ khalsa Aid ਵਾਲੇ, ਕਿਉਂਕਿ ਮੈਂ ਵੀ ਮਤਲਬ ਕਿ ਇੱਥੇ ਵਾਕਰ 'ਤੇ ਹੀ ਚੱਲਦਾ ਅਤੇ ਮੈਂ ਚੱਲ ਨਹੀਂ ਸਕਦਾ ਮਤਲਬ ਕਿ ਠੀਕ ਤਰ੍ਹਾਂ, ਬਟ ਸਾਰਾ ਕੁਝ ਦੇਖ ਕੇ khalsa ਹੈਲਪ ਐਡ ਵਾਲਿਆਂ ਨੇ ਸਾਡੀ ਬੱਚੀ ਵਾਸਤੇ ਫੀਸ ਦੀ ਹੈਲਪ ਕੀਤੀ ਹੈ। ਅਸੀਂ khalsa Aid ਵਾਲੇ ਦਾ ਬਹੁਤ ਧੰਨਵਾਦੀ ਹਾਂ। ਬੱਚੇ ਦੀ ਰਿਸਪੋਂਸੀਬਿਲਟੀ ਸਾਰੀ ਸਾਡੇ ਕੋਲ ਹੈ, ਕਿਉਂਕਿ ਬੱਚੇ ਦਾ ਅਸੀਂ ਹਾਂ, ਬੱਚੇ ਦੇ ਜਦ ਤੱਕ ਜਿਉਂਦੇ ਹਾਂ ਅਸੀਂ ਬੱਚੇ ਦੀ ਸੇਵਾ ਕਰਨੀ ਹੈ। ਮੈਂ khalsa Aid ਵਾਲੇ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜੋ ਇਤਨੀ ਸੇਵਾ ਕਰਦੇ ਹੈ, ਜਿੱਦਾਂ ਵੀ ਆ ਸਾਡੇ ਵਰਗਿਆਂ ਦੀ ਸੇਵਾ ਕਰਦੇ ਹੈ, ਇਹਨਾਂ ਬੱਚਿਆਂ ਦੀ ਸੇਵਾ ਕਰਦੇ ਹੈ। ਇਸ ਕਰਕੇ khalsa Aid ਵਾਲੇ ਦੇ ਅਸੀਂ ਆਪਾਂ ਬਹੁਤ ਬਹੁਤ ਧੰਨਵਾਦੀ ਹਾਂ।